ਸਤਿ ਸ਼੍ਰੀ ਅਕਾਲ ਵੀਰ ਜੀ ਸਾਰੇ ਵੀਰਾਂ ਨੂੰ, Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਬਾਈ ਗੁਰਸਿੰਦਰ ਕੋਲ ਪਹੁੰਚ ਚੁੱਕੇ ਆ। ਅੱਜ ਵੀ ਬਾਈ ਕੋਲ ਚਾਰ ਪੰਜ ਦੇ ਲਗਭਗ ਪਸ਼ੂ ਸੇਲ ਆ, ਪਰ ਜਿਹੜੇ ਐਂਡ ਵਾਲੇ ਪੀਸ ਹੱਥ ਤੇ ਆ। ਤੇ ਬਾਕੀ ਬਾਈ ਜੀ ਨਾਲ ਗੱਲਬਾਤ ਕਰੀਏ ਤੇ ਵੀਡੀਓ ਸ਼ੁਰੂ ਕਰੀਏ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਬਾਈ ਜੀ ਕਿੱਦਾਂ ਜੀ?
ਬਸ ਠੀਕ ਠਾਕ, ਚੜ੍ਹਦੀ ਕਲਾ ਜੀ। ਤੇ ਬਾਕੀ ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਹੈ ਜੀ, ਜਿੰਨੇ ਵੀ ਮੇਰੇ ਭੈਣ ਭਰਾ ਵੀਡੀਓ ਵੇਖਣ ਡਏ ਨੇ ਸਾਡੀ, ਤੇ ਤੁਹਾਡੇ ਫੇਰ ਰੂਬਰੂ ਹੋਣ ਦਾ ਮੌਕਾ ਮਿਲ ਜਾਂਦਾ।
ਹਾਂ ਬਿਲਕੁਲ ਜੀ ਬਿਲਕੁਲ।
ਤੇ ਬਾਕੀ ਇਦਾਂ ਇਹਨਾਂ ਸੱਜਣਾਂ ਦਾ ਸਹਿਯੋਗ ਆ, ਉਹਨਾਂ ਕਰਕੇ ਹੀ ਮਤਲਬ ਕਹਿ ਲਓ ਵੀ ਇਹ ਕਾਰੋਬਾਰ ਜਿਹੜਾ ਨਾ, ਹਾਂ, ਚੱਲੀ ਜਾਂਦਾ ਵਾ।
ਘਰ ਬਾਰ ਚੱਲੀ ਜਾਂਦੇ ਜੀ। ਹਾਂਜੀ।
ਤੇ ਅੱਜ ਫੇਰ ਨਗ ਚੰਗੇ ਆ। ਉਹ ਜਿਹੜੀਆਂ ਝੋਟੀਆਂ ਨਾ ਦੋ, ਉਹ ਪਿਛਲੇ ਸਾਲ ਦਿੱਤੀਆਂ ਸੀ ਆਪਾਂ।
ਅੱਛਾ।
ਤੇ ਉਹਨਾਂ ਦਾ ਨਾ ਬੇਟਾ ਬਾਹਰ ਚੱਲਿਆ, ਉਹਨਾਂ ਨੇ ਕੱਲ ਫੋਨ ਲਾਇਆ, ਆਂਦੇ ਵੀ ਝੋਟੀਆਂ ਚੰਗੀਆਂ ਤੇ ਤੁਸੀਂ ਲੈ ਜਾਓ ਭਾਜੀ, ਪੈਸੇ ਪੂਸਿਆਂ ਦੀ ਲੋੜ ਹੋਣੀ ਆ।
ਠੀਕ ਆ। ਹਾਂ ਹਾਂਜੀ ਹਾਂਜੀ।
ਉਹ ਇੱਕ ਤਾਂ ਤਿਆਰ ਆ ਤੇ ਇੱਕ ਸੂਈ ਆ ਤਾਜੀ, 3-4 ਦਿਨ ਦੀ ਆ।
ਹਾਂਜੀ ਠੀਕ ਆ।
ਉਹ ਇੱਥੋਂ ਲਈਆਂ ਨੇ, ਠੀਕ ਹੈ ਜੀ।
ਇੱਥੋਂ ਲਈਆਂ, ਠੀਕ ਆ।
ਆਹ ਝੋਟੀਆਂ ਦੋ ਉੱਥੇ ਵਾਲੀਆਂ, ਉੱਧਰ ਵਾਲੀਆਂ ਨੇ, ਕਿਉਂਕਿ ਬਾਅਦ ਵਿੱਚ ਫਿਰ ਕੋਈ ਕੱਲ ਨੂੰ ਉਂਗਲ ਕਰੇ, ਅਸੀਂ ਉਹ ਨਹੀਂ ਚੀਜ਼ ਬਰਦਾਸ਼ਤ ਕਰਨੀ, ਠੀਕ ਹੈ ਨਾ।
ਉਧਰੋਂ ਆਈਆਂ, ਠੀਕ ਆ। ਨਾ ਨਾ ਬਿਲਕੁਲ ਜੀ ਬਿਲਕੁਲ। ਇਹ ਹੁਣ ਉਧਰੋਂ ਲੱਗੀ ਕਿ ਇੱਧਰੋਂ ਲੱਗੀ ਹੈ?
ਮੈਂ ਕਹਿੰਦਾ ਜਿੱਧਰੋਂ ਮਰਜ਼ੀ ਲੱਗ ਜਾਓ ਜੀ, ਉੱਧਰੋਂ ਲੱਗ ਜਾਓ ਜੀ।
ਇੱਧਰੋਂ ਲੱਗੀ ਫਿਰ। ਹਾਂ ਚਲੋ।
ਇਹ ਜਿਹੜੀ ਹੈ ਨਾ ਝੋਟੀ, ਇਹ ਸੰਦੀਪ ਜੀ ਹੈਗੀ ਆ ਪਹਿਲਾ ਸੂਆ, ਦੰਦਾਂ 'ਚ 6 ਆ, ਤੇ ਆਹ ਕੱਟੀ ਇਹਦੇ ਮਗਰ।
ਹਾਂਜੀ। ਅੱਛਾ। ਠੀਕ ਆ। ਅੱਛਾ ਆਹ ਕੱਟੀ ਹੈ ਜੀ।
ਹਾਂ, ਕੱਟੀ ਬਹੁਤ ਚੰਗੀ ਆ, ਨਸਲ ਵਾਲੀ ਆ। ਆਹ ਵੇਖੋ, ਨਾੜੂਆ ਨਾਲ ਆ।
ਹੂੰ। ਨਹੀਂ ਨਾਲ ਬਿਲਕੁਲ।
ਅੱਜ ਇਹਨੂੰ ਚੌਥਾ ਦਿਨ ਆ।
ਹਾਂਜੀ।
ਸਹੀ ਇਹਦੇ ਕੋਲ ਇਸ ਵੇਲੇ 12 ਕਿਲੋ ਦੁੱਧ ਤਿਆਰ।
12 ਕਿਲੋ ਦੁੱਧ ਤਿਆਰ ਆ, ਠੀਕ।
ਹਾਂ, ਜਿਹੜਾ ਮਰਜ਼ੀ ਨਾਪ ਲੈ।
ਤੇ ਵੇਖੋ ਜੀ 10 ਵਜੇ ਆ ਹਜੇ। ਹਾਂ ਹੁਣ ਤੁਸੀਂ ਆਪ।
ਹਾਂ, ਕਿਉਂਕਿ ਮੈਂ ਵੇਖੋ, ਮੈਂ ਜਿਹੜੀ ਗੱਲ ਹੋਊਗੀ ਉਹਨਾਂ ਹੀ ਦੱਸਿਆ ਜਾਣਾ, ਵੱਧ ਨਹੀਂ।
ਹਾਂ ਬਿਲਕੁਲ ਜੀ। ਤੇ ਵੇਖੋ ਝੋਟੀ ਦਾ ਰੰਗ ਰੂਪ ਦੇਖੋ, ਸੋਹਣੀ ਝੋਟੀ ਤੇ ਵੱਡੀ ਝੋਟੀ ਨਾਲੇ ਐ ਕਾਲੀ ਸ਼ਾਹ।
ਹਾਂ, ਚੰਗੇ ਡੰਗਰ ਤੇ ਹੁਣ ਤੇ ਬਾਕੀ ਦੁੱਧ ਨੂੰ ਬਹੁਤ ਜ਼ਿਆਦਾ ਚੰਗੀ, ਜ਼ਿਆਦਾ ਜ਼ਿਆਦਾ ਚੰਗੀ ਦੁੱਧ।
ਬਸ ਦੇਖੋ, ਦਿਖਾਓ ਕੈਮਰਾਮੈਨ ਥੱਲੇ ਲੇਵਾ ਨੂੰ ਵੇਖੋ ਜੀ। ਆਹ ਦੇਖੋ ਥਣ ਵੇਖੋ ਕੱਲਾ ਕੱਲਾ ਲੱਗਾ ਤੇ ਨਾਲੇ ਵੱਡੀ ਝੋਟੀ, ਪੂਰੀ ਗੁੱਥੀ ਝੋਟੀ, ਨਜ਼ਾਰੇਦਾਰ ਝੋਟੀ।
ਮੈਂ ਕਹਿੰਦਾ ਨਜ਼ਾਰੇ ਵਾਲੀ ਆ, ਜੇ ਸਹੀ ਦੁੱਧ ਤੇ ਆ ਗਈ ਨਾ ਝੋਟੀ, ਤੇ ਮਤਲਬ ਜਿੰਨਾ ਕੋਲ ਲਈ ਆ ਰਵਾ ਰੂਵਾ ਚੰਗਾ ਉਹਦੇ ਮੁਤਾਬਕ ਇਸ ਵੇਲੇ ਜਿੱਥੋਂ 12 ਕਿਲੋ ਦੀ ਸਟਾਰਟਿੰਗ ਹੈ ਨਾ, ਉਹ ਤੋਂ ਸਹੀ 15 ਹੀ ਦਊ।
ਹਾਂਜੀ ਹਾਂਜੀ ਬਿਲਕੁਲ ਬਿਲਕੁਲ ਭਾਜੀ ਬਿਲਕੁਲ। ਹਾਂਜੀ ਹਾਂਜੀ। ਦੇ ਸਾਰੀ ਭਾਜੀ, ਆਹ ਵੇਖੋ, ਆਹ ਥਣ ਵੇਖੋ ਕੱਲਾ ਕੱਲਾ।
ਚੁਆਈ ਚੁਈ ਦੀ ਕਿਸੇ ਗੱਲੋਂ ਕਮੀ ਨਹੀਂ ਕਿਸੇ ਗੱਲੋਂ।
ਬਿਲਕੁਲ ਜੀ।
ਹਾਂ, ਬਾਕੀ ਜਿਹੜੀ ਆ ਨਾ ਸਫਾਈ ਲੇਵੇ ਦੀ, ਉਹ ਬੜੀ ਚੰਗੀ ਤੇ ਡਬਲ ਥਣ ਕੱਢ ਦੂ।
ਹਾਂਜੀ। ਹਾਂ ਡਬਲ ਥਣ ਬਿਲਕੁਲ ਜੀ।
ਹਾਂ, ਡਬਲ ਕੱਢ ਦੂ। ਇੱਥੇ ਥੋੜੀ ਤਿਲਕਣ ਜੀ ਆ, ਉਹਦਾ ਕਰਕੇ ਥੋੜਾ ਡਰ ਲੱਗਦਾ।
ਇਹ ਦੇਖੋ, ਉਹ ਕੋਈ ਨਹੀਂ, ਕੋਈ ਧਿਆਨ ਨਾਲ, ਧਿਆਨ ਧਿਆਨ ਨਾਲ।
ਆ ਲਓ,
ਚੰਗੀ ਝੋਟੀ, ਰਿਕਾਰਡ ਵਾਲੀ ਝੋਟੀ ਹੈ ਜੀ।
ਬਾਕੀ ਉਹ ਸੀ ਠੰਡੀ ਆ, ਭਾਵੇਂ ਇਹਨੂੰ 3 ਵਾਰੀ ਚੋਲੋ ਅੱਜ ਹੀ ਆ।
ਹਾਂਜੀ ਠੀਕ ਆ।
ਤੇ ਇਹਦਾ ਮੁੱਲ ਜੇ ਹੁਣ ਕਹੀਏ ਵੀ ਚੰਗੇ ਤੇ ਅਸੀਂ ਵੀ ਰੁਪਈਏ ਲਾ ਕੇ ਆਉਂਦੇ ਆ, ਤੇ ਬਹੁਤਾ ਲੰਮਾ ਚੌੜਾ ਨਹੀਂ, ਇੱਕ ਵੀਹ ਦੀ ਦੇ ਦਾਂਗੇ।
ਬਿਲਕੁਲ ਬਿਲਕੁਲ ਜੀ। ਇੱਕ ਵੀਹ ਦੀ ਚਲੋ ਬਸ ਠੀਕ ਆ, ਆ ਜਾਓ ਕਰਾਂ ਦੀ ਟੌਪ ਦਾ ਮਾਲ ਨਾਲ ਸਾਰਾ ਹੀ।
ਹਾਂ, ਬਾਕੀ ਇਹ ਤੋਂ ਸਾਰੇ ਥੱਲੇ ਆ, ਜਿੱਦਾਂ ਦਾ ਵੀ ਮਤਲਬ ਸਿਲਸਿਲਾ ਹੈਗਾ। ਹਾਂ, ਆਹ ਪਹਿਲਾ ਸੂਆ ਜੀ।
ਅੱਛਾ ਇਹ ਵੀ ਸੂਈ ਆ।
ਹਾਂ, ਇਹ ਵੀ ਸੂਈ ਆ ਤਾਜੀ, ਅੱਜ 5 ਕੁ ਦਿਨ ਹੋਏ ਨੇ ਇਹਨੂੰ ਸੂਈ ਨੂੰ।
ਹਾਂਜੀ ਠੀਕ ਆ।
ਤੇ ਇਹਦੇ ਕੋਲ ਦੁੱਧ ਇਸ ਵੇਲੇ ਸੰਦੀਪ ਜੀ ਸਹੀ 10 ਕਿਲੋ ਪਿਆ।
ਅੱਛਾ 10 ਕਿਲੋ ਸਹੀ ਦੁੱਧ ਤਿਆਰ ਹੈ ਜੀ।
ਹਾਂ, 10 ਕਿਲੋ ਦੁੱਧ ਆ ਇਹਦਾ।
ਇਹ ਵੀ ਕੱਟਾ ਜੀ ਮਗਰ ਦੇ ਬੂਰਾ ਬੂਰਾ ਕੱਟਾ ਆ ਗਿਆ।
ਇਹਦੇ ਮਗਰ ਕੱਟਾ ਜੀ, ਇਹ ਸਾਨੂੰ ਪੂਰਾ ਕੱਟਾ
ਤੇ ਦੇਖੋ ਵੱਡੀ ਝੋਟੀ ਨਾਲ ਇਹ ਵੀ ਆਹ ਦੇਖੋ ਕੱਦ ਵਾਲੀ ਬੂਰੇ।
ਵੱਧ ਵਾਲੀ। ਬਾਕੀ ਇਹਨਾਂ ਦੇ ਜਿੱਦਾਂ ਦੇ ਮਤਲਬ ਕਿ ਭਾਅ ਨੇ ਨਾ ਆਮ ਗਾਹਕ ਲੈਂਦੇ ਆ, ਉਹ ਚੀਜ਼ ਅਸੀਂ ਨਹੀਂ ਵਿਗਾੜ ਸਕਦੇ, ਕਿਉਂਕਿ ਪਤਾ ਸੰਦੀਪ ਜੀ ਗੱਲ ਇਹ ਆ, ਭਾਅ ਕਰਕੇ ਤਾਂ ਅਸੀਂ ਜਾਣੇ ਜਾਂਦੇ ਹਾਂ, ਸੱਚਾਈ ਹੈ ਜਿਹੜੀ
ਹਾਂਜੀ ਹਾਂਜੀ ਹਾਂ ਬਿਲਕੁਲ ਬਿਲਕੁਲ ਭਾਜੀ ਬਿਲਕੁਲ। ਹਾਂ ਬਸ ਜੀ ਬਸ ਬਸ ਬਿਲਕੁਲ ਬਿਲਕੁਲ ਭਾਜੀ, ਜੇ ਭਾਅ ਸਹੀ ਤਾਂ ਹੀ ਲੋਕ ਜਾਣਦੇ ਆਪਾਂ ਨੂੰ।
ਤਾਂ ਹੀ ਜਾਣੇ ਜਾਂਦੇ।
ਹਾਂ, ਧਿਆਨ ਨਾਲ, ਧਿਆਨ ਨਾਲ। ਦਿਲ ਘਣਾ ਨਾ ਜੀ ਇੱਧਰ।
ਤਿਲਕੜੋ ਥੋੜਾ ਜਿਹਾ ਨਾ, ਅਜੇ ਸੁੱਕਾ ਨਹੀਂ ਥਾਂ, ਧੁੱਪ ਧੱਪ ਲੱਗੀ ਨਹੀਂ ਹੈਗੀ।
ਬਿਲਕੁਲ ਜੀ, ਧੁੱਪ ਦਾ ਹੁਣ ਤੁਹਾਨੂੰ ਪਤਾ ਇਹੋ ਜਿਹਾ ਹੀ ਹੈ ਹੁਣ।
ਧੁੱਪ ਨਿਕਲੂਗੀ ਤੇ ਫੇਰ ਹੀ ਕੰਮ ਬਣਨਾ।
ਬਿਲਕੁਲ ਜੀ।
ਬਾਕੀ ਸੀਲ ਠੰਡੀ ਇਹ ਵੀ ਬਹੁਤ ਆ, ਚੋਣ ਚਾਣ ਬੜਾ ਚੰਗਾ, ਥਣ ਇਹ ਵੀ ਚੰਗਾ ਲੰਬਾ ਵਧੀਆ ਕੱਢਦੀ ਆ।
ਹਾਂਜੀ।
ਮੁੱਲ ਇਹਦਾ 90 ਆ, ਪਰ ਅੱਜ ਕੋਈ 90 ਨਹੀਂਗਾ, ਬਸ ਦੇਣਾ ਹੀ ਆ ਇਹਨੂੰ 85 ਦੀ।
85,000 ਫੜਾਣੀ ਆ।
ਵੇਖੋ ਕੱਟੀ, ਜੇ ਹੁਣ ਕਹਿਣ ਦੀਆਂ ਗੱਲਾਂ ਨੇ ਨਾ, ਕਹਿਣ ਕਹਾਉਣ ਦੀਆਂ ਗੱਲਾਂ ਹੁੰਦੀਆਂ ਨੇ ਵੀ ਇੰਨਾ ਵੱਡੀ ਕੱਟੀ ਫੁੱਲ ਸਾਈਜ਼, ਤੇ ਆਹ ਵੇਖੋ ਪੂਰੀ ਵੱਡੀ।
ਨਹੀਂ ਦਿਖਾਓ, ਇਹ ਆਹ ਵਿਖਾਓ, ਫੇਰ ਲੇਵਾ ਦਿਖਾਓ, ਆ ਦਿਖਾਓ, ਆ ਨਹੀਂ ਠੀਕ ਹੈ ਜੀ।
ਠੀਕ ਹੈ ਜੀ।
ਹੁਣ ਆ ਗਏ ਜ਼ਬਰਦਸਤ ਐਂਡ ਵੀ ਉਹ ਆਏ ਕੀ ਵੇਲੇ ਤੁਸੀਂ ਲਾਸਟ ਐਂਡ ਵੀ ਸੀਗਾ।
ਇੱਕ ਆ ਪੀਸ ਆ ਦੂਜਾ, ਆ ਵੇਖੋ, ਆ ਦੂਜਾ ਸੂਆ ਤੇ ਵੇਖੋ।
ਵੇਖੋ ਦੂਜਾ ਸੂਆ ਤੇ ਆ ਵੇਖੋ ਕਾਦੀਆਂ ਬਿਜਲੀ ਪਰ।
ਹਾਂ, ਮੈਂ ਕਹਿੰਦਾ ਬਿਜਲੀ ਘਰ ਤੇ ਬਾਈ ਵੇਖਿਓ, ਆ ਇੱਧਰ ਆਇਓ ਬਾਈ ਕੈਮਰਾਮੈਨ ਜੀ, ਆ ਵੇਖੋ ਬਿਜਲੀ ਘਰ ਤੇ ਪੂਰਾ ਥਣ ਬੜਾ ਹੈ।
ਹਾਂ, ਇੱਧਰ ਦਿਖਾਓ, ਇੱਧਰ ਦਿਖਾਓ। ਥਣ ਵੇਖੋ ਕਿਹੜਾ ਮੋਟਾ ਮੋਟਾ ਲੱਗਾ। ਆ ਵੇਖੋ ਪੂਰਾ ਬਣਿਆ ਪਿਆ ਜੀ। ਇਹ ਆਪਣੇ ਇੱਥੋਂ ਲਈਆਂ।
ਇਹਨੇ ਇੱਥੋਂ ਲਈਆਂ ਦਿੱਤੀਆਂ ਸੀ ਪਿਛਲੇ ਸਾਲ, ਇਹਦਾ ਰਿਕਾਰਡ ਜਿਹੜਾ ਨਾ ਉਹ ਆਂਦੇ ਸੀ 12 12.5 ਤੱਕ ਗਈ।
ਹਾਂਜੀ ਹਾਂਜੀ, ਇਹ ਇੰਨਾ ਹੈਗਾ।
ਹਾਂ, ਐਤਕੀ ਜਿੰਨੇ ਭੈਣ ਭਰਾ ਨੇ ਲੈਣੀ ਆ ਉਹ ਵੇਖ ਕੇ ਅੰਦਾਜ਼ਾ ਲਾ।
ਠੀਕ ਆ। ਹਾਂਜੀ, ਵੇਖ ਕੇ ਲਾਵੇ ਅੰਦਾਜ਼ਾ ਲਾ ਕੇ।
ਠੀਕ ਹੈ ਜੀ।
ਪਰ ਮੈਂ ਵੇਖੋ ਦੁੱਧ ਵਾਲੀ ਆ।
ਮੈਂ ਬਾਹਲੀ ਚੰਗੀ ਹੈ ਤੇ ਬਾਕੀ
ਆ ਵੇਖੋ ਲੰਮੀ ਦੂਰੋਂ ਦੇਖੋ ਕਰਾਂ ਦੀ। ਹਾਂ, ਹਜੇ ਕੋਈ ਪਰਵਾਹ ਨਹੀਂ, ਲੈ ਜਾਓ 2-4 ਦਿਨਾਂ ਜੀ।
ਲੈ ਜਾਓ, ਲੈ ਜਾਓ ਆਰਾਮ ਨਾਲ।
ਹਾਂ, ਆਰਾਮ ਨਾਲ ਲੈ ਜਾਣੇ ਜੀ।
ਹਾਂ, ਅਸਲ 'ਚ 25 ਤਰੀਕ ਨੂੰ ਦਿਨ ਪੂਰੇ ਕਹਿੰਦੇ ਸੀ ਤੇ 2-4 ਦਿਨ ਉੱਤੇ ਵੀ ਵੱਧ ਘੱਟ ਸਕਦਾ।
ਪਿੱਛੋਂ ਵਿਖਾਓ, ਆ ਨਾੜਾ ਨੂੜਾ ਦਿਖਾਓ ਚੰਗੀ ਤਰ੍ਹਾਂ। ਹਾਂਜੀ ਹਾਂ, ਬਿਲਕੁਲ ਬਿਲਕੁਲ ਭਾਜੀ, ਬਿਲਕੁਲ ਚੱਲਣ ਦੋ।
ਠੀਕ ਹੈ ਜੀ। ਬਾਕੀ ਕਿਸੇ ਗੱਲ ਦੀ ਕਮੀ ਨਹੀਂ ਹੈਗੀ।
ਕਮੀ ਭਾਜੀ ਹੈ ਹੀ ਨਹੀਂ ਜਿਹੜਾ ਦੁੱਧ ਵਾਲੀ ਮੈਂ ਹੈ ਜੀ।
ਹਾਂ, ਦੁੱਧ ਵਾਲੀ ਆ ਮੈਂ ਤੇ ਬਾਈ ਇਹਦਾ ਰੇਟ ਵੀ ਜਾਇਜ਼ ਆ।
ਅੱਛਾ ਜੀ।
ਹਾਂ, ਜੇ ਮੈਂ ਸਹੀ ਤੁਹਾਨੂੰ ਦੱਸਾਂ, ਚਲੋ ਅਸੀਂ ਉਹਨਾਂ ਨੂੰ ਵੀ ਹੁਣ ਰੁਪਈਏ ਦੇ ਕੇ ਆਏ ਆ।
ਹਾਂਜੀ ਹਾਂਜੀ
ਜੇ ਹੁਣ ਉੱਥੋਂ ਲੈ ਕੇ ਖਰਚਾ ਪਾ ਕੇ ਇੱਥੇ ਆਉਂਦੀ ਤਾਂ ਆਪਾਂ ਕਹਿਣਾ ਸੀ ਵੀ 1.5 ਦੀ ਆ।
ਹਾਂਜੀ, ਬਿਲਕੁਲ
ਜੇ ਹੁਣ ਇੱਥੋਂ ਲਈ ਆ ਤਾਂ ਹਾਂ ਵੀ ਛੋਟਾ ਜਿਹਾ ਮੁੱਲ ਕਰਕੇ ਅਸੀਂ ਕਹਿਣਾ ਵੀ ਚਲੋ ਸਾਡੀ ਦਿਹਾੜੀ ਲੱਗੀ, ਅਗਲਾ ਲੈ ਜਾਏ।
ਲੈ ਜੇ।
ਮੁੱਲ ਇਹਦਾ 85 ਆ, 3 ਛੋਟ ਆ, 82 ਆ।
ਹਾਂਜੀ, 82 ਦੀ। ਚਲੋ ਠੀਕ ਆ, ਚਲੋ ਠੀਕ।
ਹਾਂ ਵੀ ਗੱਲ ਜਿਹੜੀ ਗੱਲ ਜਾਇਜ਼ ਆ, ਸਹੀ ਹੈ ਨਾ।
ਨਹੀਂ ਬਿਲਕੁਲ ਜੀ, ਠੀਕ ਆ, ਬਿਲਕੁਲ।
ਆ ਰਾਣੀ ਨੂਰਾ ਖਾ ਲੋ।
ਰਾਣੀ ਨੂਰਾ ਵਹਾਓ ਤੇ ਰਾਣੀ ਨੂਰਾ ਪਹਿਲੇ ਲਿਆ ਹੋਇਆ ਵਾ। ਵੇਖੋ ਤੋਲ ਤੇ ਲੱਗਾ ਹੋਇਆ ਕਿ ਨਹੀਂ ਭਾਈ?
ਵੇਖੋ ਦੁੱਧ ਅਜੇ ਤਾਂ ਬੋਲੇ ਤੇ ਹੀ ਆ, ਚੌਥਾ ਦੇਣਾ ਸੂਈ ਨੂੰ, ਅੱਜ 8-9 ਕਿਲੋ ਹੋਊਗਾ ਆਰਾਮ ਨਾਲ।
ਦੁੱਧ ਕਿੰਨਾ ਬੋਲ? 8-9 ਕਿਲੋ ਬੋਲਾ ਹੀ ਆ।
ਹਾਂ, ਚੋਣ ਚਾਣ ਬਹੁਤ ਚੰਗੀ ਹੈ, ਲੱਗਦੀ ਪਹਿਲੇ ਨਾ ਹੈ, ਦੂਜਾ ਸੂਆ।
ਤੇ ਲੇਵਾ ਆਈਡੀਆ ਲਾਓ ਹੁਣ ਲੇਵੇ ਦੇ ਹਿਸਾਬ ਨਾਲ। ਦੂਜਾ ਸੂਆ, ਤੋਰੋ ਲੰਮੀ।
ਹਾਂ, ਥੋੜਾ ਡਰਦੀ, ਘਾਬਰਦੀ ਥੋੜਾ ਜਿਹਾ ਨਾ ਘਾਬਰਦੀ ਹੈ।
ਇਹ ਆ ਦੇਖੋ ਕਰਾਂ, ਵੇਖੋ ਲੇਵਾ ਦੁੱਧ ਨਾਲ ਹੀ ਭਰਿਆ ਪਿਆ ਕਿ। ਆ ਹਾਂਜੀ,
ਐ ਪੂਰੀ ਵਧੀਆ ਹੈ, ਲਓ ਪੂਰੀ ਵਧੀਆ ਹੈ।
ਵਧੀਆ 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 ਚੀਜ਼ ਆ, ਵਧੀਆ।
ਹਾਂ, ਖਾ ਲਓ, ਸਹੀ ਹੈ ਨਾ।
ਹੁਣ ਇਹੋ ਜਿਹੇ ਲੇਵੇ ਦੁੱਧ ਨਾਲ ਕੱਢ ਹੋਰ ਕਿੰਨੇ ਕੱਢਣੇ ਆ?
ਕਿੰਨੇ ਕੱਢ ਬਾਈ ਇਹਨੇ ਨਾ ਪਹਿਲੇ ਸੂਏ ਮਤਲਬ ਦੁੱਧ ਜਿਹੜਾ ਨਾ ਹਾਜ਼ਰ ਜਿਹੜਾ 10 ਕਿਲੋ ਸੀ ਉਦਣ ਮੇਰੇ ਕੋਲ ਲੈ ਕੇ ਗਏ।
ਖੜੋ ਇੱਕ ਮਿੰਟ ਬਾਈ, ਖੜੋ ਤੇ। ਹਾਂਜੀ ਹਾਂਜੀ, ਹਾਂ ਹਾਂ ਹਾਂ।
ਹੁਣ ਤੇ ਚਲੋ ਅਜੇ ਸਟਾਰਟਿੰਗ ਹੋਣੀ ਹੈ ਦੁੱਧ ਦੀ।
ਆ ਓਕੇ, ਠੀਕ ਹੈ।
ਇਹ ਆਪਣਾ ਮੁੱਲ ਸੰਦੀਪ ਜੀ ਇਹਦਾ ਵੀ ਛੋਟਾ ਜਿਹਾ ਹੀ ਆ, ਬਾਹਰ ਨਹੀਂ ਮਿਲਣੀ।
ਹਾਂਜੀ, ਨਹੀਂ ਮਿਲਣੀ।
72 ਮੁੱਲ ਹੈ, ਬਹੁਤ ਛੋਟ ਆ, 70 ਦੀ ਆ।
ਹਾਂ, ਲਓ ਵੇਖ ਲਓ ਜੈ ਜੀ।
ਕੋਈ ਬਹੁਤੀਆਂ ਕਸਾਈਆਂ ਨਾ ਕਰੇ, ਕਿਉਂਕਿ ਮੈਂ ਵੀ ਐਵੇਂ ਨਾ ਛੋਟਾ ਜਿਹਾ ਮੁੱਲ ਕੀਤਾ ਵੀ ਆਪਾਂ ਵੇਚਣ ਵਾਲੇ, ਕੋਈ ਬਾਹਲਾ ਵੱਡਾ ਨਹੀਂ ਕੀਤਾ।
ਹਾਂ ਬਿਲਕੁਲ, ਹਾਂਜੀ,
ਪਰ ਜੇ ਲੈਣ ਜਾਂਦੇ ਆ ਤੇ ਉਹਦੇ ਵਿੱਚ ਵੇਖੋ ਹੁਣ 2-3 ਹਜ਼ਾਰ ਆਪਣਾ ਵੀ ਆ, ਸਾਡਾ ਵੀ, ਗੱਡੀ ਦਾ ਕਿਰਾਇਆ ਭਾੜਾ ਵੀ ਹੈ, ਸਾਰਾ ਕੁਝ ਕਰਕੇ ਅਸੀਂ ਉਹਨਾਂ ਨੂੰ ਕੀ ਦੇ ਆਏ, ਸਹੀ ਹੈ ਨਾ?
ਉਹ ਲੈਣਾ ਹੈ ਬਾਈ, ਉਹ ਲੈਣਾ ਹੈ। ਬਿਲਕੁਲ ਜੀ, ਬਿਲਕੁਲ ਬਿਲਕੁਲ ਜੀ।
ਤੇ ਝੋਟੀ ਬਹੁਤ ਚੰਗੀ ਆ, ਨਜ਼ਾਰੇ ਵਾਲੀ ਆ, ਲੇਵੇ ਵਾਲੀ ਆ। ਬਾਕੀ ਇੱਕ ਗੱਲ ਸੱਚ ਹੋਰ ਆ, ਕਰਨੀ ਤਾਂ ਪਹਿਲਾਂ ਸੀ ਵੀਡੀਓ ਤੋਂ ਵੀ ਬਾਰ-ਬਾਰ ਨਾ ਵੀਰ ਪੁੱਛਦੇ ਆ ਪਿੰਡ ਕਿਹੜਾ, ਜ਼ਿਲ੍ਹਾ ਕਿਹੜਾ। ਜ਼ਿਲ੍ਹਾ ਗੁਰਦਾਸਪੁਰ ਹੈ, ਪਿੰਡ ਮਾਲੀਆ ਤੇ ਨੇੜੇ ਮਿਰਜੇ ਦੀਆਂ ਕਾਦੀਆਂ, ਠੀਕ ਹੈ ਜੀ।
ਪਿੰਡ ਮਿਰਜ਼ੇ ਕੀ ਕਰਦੇ ਆ? ਹਾਂਜੀ ਹਾਂਜੀ ਹਾਂਜੀ,
ਕਿਉਂਕਿ ਵੇਖੋ ਦੱਸਣਾ ਜ਼ਰੂਰੀ, ਫਿਰ ਕਾਦੀਆਂ ਦਾ ਵੀ ਕਈ ਵਾਰੀ ਰੌਲਾ ਪੈਂਦਾ ਵੀ ਉਹ ਇੱਕ ਇਧਰ ਫਤਿਹਗੜ੍ਹ ਚੂੜੀਆਂ ਦੇ ਲਾਗੇ ਪਿੰਡ ਆ ਕਾਦੀਆਂ, ਕਈ ਵਾਰੀ ਕਹਿ ਦਿੰਦੇ ਉੱਥੇ ਆ, ਤੇ ਇਹ ਕਾਦੀਆਂ ਮਿਰਜੇ ਦੀਆਂ ਬਟਾਲੇ ਤੋਂ ਅੱਗੇ ਆ ਕੇ ਆ ਜੀ, ਦੱਸਣਾ ਹਰ ਇੱਕ ਬੰਦਾ, ਠੀਕ ਹੈ ਜੀ।
ਕਾਦੀਆਂ, ਹਾਂਜੀ ਠੀਕ ਹੈ, ਬਿਲਕੁਲ।
ਹਰਚੋਵਾਲ ਸ਼੍ਰੀ ਹਰਗੋਬਿੰਦਪੁਰ, ਹਾਂ, ਤੇ ਕਾਦੀਆਂ ਕਰਕੇ ਅਸੀਂ ਮਸ਼ਹੂਰ ਆ ਜੀ, ਸਹੀ ਗੱਲ ਹੈ ਜੀ।
ਮਸ਼ਹੂਰ ਆ ਕਾਦੀਆਂ, ਮਸ਼ਹੂਰ ਆ ਮਿਰਜ਼ੇ ਕੀ ਆ।
ਤੇ ਗੱਲ ਇਦਾਂ ਵਾ ਵੀ ਨੰਬਰ ਸਕਰੀਨ ਤੇ ਚੱਲਣ ਡਿਆ, ਤੇ ਬਾਕੀ ਵੀਡੀਓ ਨੂੰ ਵੱਧ ਤੋਂ ਵੱਧ ਨਾ ਸ਼ੇਅਰ ਤੇ ਲਾਈਕ ਕਰਿਆ ਕਰੋ ਜੀ, ਠੀਕ ਹੈ ਜੀ।
ਬਿਲਕੁਲ ਜੀ।
ਸਤਿ ਸ਼੍ਰੀ ਅਕਾਲ।